ਤੁਸੀਂ ਫਿਰ ਇਸ ਵਾਰ ਕਿਹਨੂੰ ਵੋਟ ਪਾ ਰਹੇ ਹੋ?
ਭਗਵੰਤ ਮਾਨ ਨੂੰ।
ਕਿਉਂ?
ਫਾਇਦੇ ਬਹੁਤ ਨੇ, ਨੌਕਰੀਆਂ ਵੀ ਮਿਲੀਆਂ ਨੇ, ਵੈਸੇ ਵੀ ਠੀਕ ਆ।
ਅੱਛਾ ਜੀ।
ਜਿਵੇਂ ਹੁਣ ਲਾ ਲਓ ਵੀ ਨੌਕਰੀਆਂ ਹੋਰ ਵੀ ਅਹ ਆਪਣਾ ਬਿਜਲੀ ਮੋਟਰਾਂ ਦੀ ਵੈਰੇ ਸਾਰਾ ਕੁਛ ਠੀਕ ਹੀ ਹੈ।
ਗਾਹਾਂ ਆਸ ਹੈਗੀ ਹੈ ਤੋਂ ਸਰਕਾਰ ਤੋਂ ਵੀ ਕੁਝ ਕਰੂਗੀ?
ਕਰੂਗੀ।
ਹੂੰ।
ਕਰੂਗੀ ਸਰਕਾਰ। ਹਾਲੇ ਤਾਂ ਦੋ ਸਾਲ ਹੋਏ ਨੇ ਮੇਰਾ ਇਹਨਾਂ ਨੂੰ, ਉਹ ਤੋਂ ਬਾਅਦ ਹੁਣ ਕਰਨਗੇ ਹੀ, ਕੁਛ ਨਾ ਕੁਛ ਤਾਂ ਕਰੂਗੇ।
ਹੂੰ। ਐਮਪੀ ਦੀਆਂ ਵੋਟਾਂ ਦੇ ਵਿੱਚ ਫਿਰ?
ਐਮਪੀ ਦੀ ਵੋਟਾਂ ਦਾ ਤਾਂ ਦੇਖੋ ਹੁਣ ਤੁਹਾਨੂੰ ਪਤਾ ਹੀ ਆ ਕੀ ਕੁਛ ਹੋਣਾ।
ਹੂੰ।
ਇਹੀ ਵੋਟਾਂ ਦਾ ਬ- ਜਿਹੜਾ ਜਿੱਤ ਜਾਂਦਾ ਲੈ ਕੇ ਵੀ ਲੰਘ ਜਾਂਦੇ ਨੇ।
ਹੂੰ।
ਪਰ ਮੇਰੇ ਹਿਸਾਬ ਨਾਲ ਤਾਂ ਇਹ ਸਰਕਾਰ ਠੀਕ ਆ ਬਈ ਪੰਜਾਬ। ਛੇ ਜਿਤਾਇਆ ਦੀ ਜਿਹੜਾ, ਹੁਣ ਉਹਨੂੰ ਕੀ ਪਾਉਣੀਆਂ ਨੇ, ਜਿਹੜਾ ਦੇਖ ਲਿਆ ਉਹਨੂੰ ਕੀ ਪਾਉਣੀ ਆ ਕਿ ਨਹੀਂ?
ਹੂੰ। ਕੰਮ ਨਹੀਂ ਕਰੇ ਉਹਨੇ?
ਨਾ ਨਾ, ਕੰਮ ਕੋਈ ਵੀ ਨਹੀਂ।
ਹੂੰ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਕਰਿਆ ਵਾ। ਵੈਸੇ ਸਾਰੀ ਸਰਕਾਰਾਂ ਨਾਲੋਂ ਠੀਕ ਆ।
ਅੱਛਾ ਜੀ।
ਹਾਂ, ਕਿਤੇ ਬਾਜੋ ਕੋਈ ਪੁਲਿਸ ਨਹੀਂ ਕਿਸੇ ਨੂੰ ਤੰਗ ਕਰਦੀ ਕਿਤੇ ਵੀ।
ਤੁਸੀਂ ਫਿਰ ਇਸ ਵਾਰ ਕਿਹਨੂੰ ਵੋਟ ਪਾ ਰਹੇ ਹੋ?
ਭਗਵੰਤ ਮਾਨ ਨੂੰ।
ਕਿਉਂ?
ਫਾਇਦੇ ਬਹੁਤ ਨੇ, ਨੌਕਰੀਆਂ ਵੀ ਮਿਲੀਆਂ ਨੇ ਔਰ ਵੈਸੇ ਵੀ ਠੀਕ ਆ।
ਹੂੰ। ਅੱਛਾ ਜੀ।
ਜਿਵੇਂ ਹੁਣ ਲਾ ਲਓ ਵੀ ਨੌਕਰੀਆਂ ਹੋਰ ਵੀ ਅਹ ਆਪਣਾ ਬਿਜਲੀ ਮੋਟਰਾਂ ਦੀ ਵੈਰੇ ਸਾਰਾ ਕੁਛ ਠੀਕ ਹੀ ਹੈ।
ਅੱਛਾ ਜੀ।
ਸਰਕਾਰ ਦਾ ਵਧੀਆ ਜੀ।
ਮਤਲਬ ਵਧੀਆ ਲਾਈਟ ਆਈ ਹੈ।
ਹਾਂ, ਲਾਈਟ ਬਹੁਤ ਵਧੀਆ, ਸਾਰਾ ਕੰਮ ਇਹ ਵਧੀਆ ਕਰ ਰਿਹਾ ਹੁਣ ਤੱਕ ਆਪਾਂ ਨੂੰ ਦਿਖਦਾ ਹੀ ਆ।
ਅੱਛਾ ਜੀ।
ਹਾਂ।
ਗਾਹਾਂ ਆਸ ਹੈਗੀ ਹੈ ਤੋਂ ਸਰਕਾਰ ਤੋਂ ਵੀ ਕੁਝ ਕਰੂਗੀ?
ਕਰੂਗੀ।
ਹੂੰ।
ਕਰੂਗੀ ਸਰਕਾਰ। ਹਾਲੇ ਤਾਂ ਦੋ ਸਾਲ ਹੋਏ ਨੇ ਮੇਰਾ ਇਹਨਾਂ ਨੂੰ, ਉਹ ਤੋਂ ਬਾਅਦ ਹੁਣ ਕਰਨਗੇ ਹੀ, ਕੁਛ ਨਾ ਕੁਛ ਤਾਂ ਕਰੂਗੇ, ਹਨਾ।
ਹੂੰ। ਅੱਛਾ ਜੀ।
ਹਾਂ।
ਐਮਪੀ ਦੀਆਂ ਵੋਟਾਂ ਦੇ ਵਿੱਚ ਫਿਰ?
ਐਮਪੀ ਦੀ ਵੋਟਾਂ ਦਾ ਤਾਂ ਦੇਖੋ ਹੁਣ ਤੁਹਾਨੂੰ ਪਤਾ ਹੀ ਆ ਕੀ ਕੁਛ ਹੋਣਾ।
ਹੂੰ।
ਇਹੀ ਵੋਟਾਂ ਦਾ ਬ- ਜਿਹੜਾ ਜਿੱਤ ਜਾਂਦਾ ਲੈ ਕੇ ਵੀ ਲੰਘ ਜਾਂਦੇ ਨੇ।
ਹੂੰ।
ਪਰ ਮੇਰੇ ਹਿਸਾਬ ਨਾਲ ਤਾਂ ਇਹ ਸਰਕਾਰ ਠੀਕ ਆ ਬਈ ਪੰਜਾਬ, ਭਗਵੰਤ ਮਾਨ ਜਿੰਦਾਬਾਦ ਆ।
ਅੱਛਾ ਜੀ। ਨਹੀਂ, ਜਿਹੜਾ ਪਿੱਛੇ ਆਪਾਂ ਜਿਤਾਇਆ ਸੀਗਾ ਐਮਪੀ, ਉਹਨੂੰ ਨਹੀਂ ਪਾਉਣੀ?
ਹੂੰ। ਪਿੱਛੇ ਜਿਤਾਇਆ ਦੀ ਜਿਹੜਾ, ਹੁਣ ਉਹਨੂੰ ਕੀ ਪਾਉਣੀਆਂ ਨੇ, ਜਿਹੜਾ ਦੇਖ ਲਿਆ ਉਹਨੂੰ ਕੀ ਪਾਉਣੀ ਆ ਕਿ ਨਹੀਂ?
ਹੂੰ। ਕੰਮ ਨਹੀਂ ਕਰੇ ਉਹਨੇ?
ਨਾ ਨਾ, ਕੰਮ ਕੋਈ ਵੀ ਨਹੀਂ।
ਹੂੰ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਕਰਿਆ ਵਾ।
ਅੱਛਾ ਜੀ।
ਹੂੰ।
ਫਿਰ ਹੁਣ ਇਸ ਵਾਰ ਫਿਰ ਝਾੜੂ ਨੂੰ ਪਾ ਰਹੇ ਹੋ?
ਝਾੜੂ ਨੂੰ ਹੀ ਪਾ ਰਹੇ ਆ ਜੀ।
ਠੀਕ ਹੈ। ਹੋਰ ਕੀ ਆਸ ਕਰਦੇ ਹੋ ਤੁਸੀਂ ਸਰਕਾਰ ਤੋਂ?
ਆਹੀ ਬਹੁਤ ਆ, ਹੋਰ ਤਾਂ ਚੱਲ ਕੀ ਆਸ ਕਰਨੀ ਹੈ, ਇਹੀ ਬਹੁਤ ਆ।
ਹੂੰ।
ਜਾਂ ਨਵੀਂ ਨਵੀਂ ਸਰਕਾਰ ਆ ਜੀ, ਟਾਈਮ ਦੇਣਾ ਵੀ ਚਾਹੀਦਾ।
ਹੂੰ।
ਚਲੋ ਪੰਜ ਸਾਲ ਤਾਂ ਦੇਖੋ, ਆਪਾਂ ਹੋਰ ਵੀ ਤਾਂ ਅੱਗੇ ਵੀ ਦਿੰਦੇ ਆ ਟਾਈਮ, ਹਨਾ।
ਹੂੰ। ਹੂੰ।
ਵੈਸੇ ਸਾਰੀ ਸਰਕਾਰਾਂ ਨਾਲੋਂ ਠੀਕ ਆ।
ਅੱਛਾ ਜੀ।
ਹਾਂ, ਕਿਤੇ ਬਾਜੋ ਕੋਈ ਪੁਲਿਸ ਨਹੀਂ ਕਿਸੇ ਨੂੰ ਤੰਗ ਕਰਦੀ ਕਿਤੇ ਵੀ।
ਹੂੰ।
ਸਹੀ ਆ, ਸਾਰਾ ਕੁਝ ਸਹੀ ਆ।
ਤੁਸੀਂ ਫਿਰ ਇਸ ਵਾਰ ਕਿਹਨੂੰ ਵੋਟ ਪਾ ਰਹੇ ਹੋ?
ਭਗਵੰਤ ਮਾਨ ਨੂੰ।
ਕਿਉਂ?
ਫਾਇਦੇ ਬਹੁਤ ਨੇ, ਨੌਕਰੀਆਂ ਵੀ ਮਿਲੀਆਂ ਨੇ, ਵੈਸੇ ਵੀ ਠੀਕ ਆ।
ਅੱਛਾ ਜੀ।
ਜਿਵੇਂ ਹੁਣ ਲਾ ਲਓ ਵੀ ਨੌਕਰੀਆਂ ਹੋਰ ਵੀ ਅਹ ਆਪਣਾ ਬਿਜਲੀ ਮੋਟਰਾਂ ਦੀ ਵੈਰੇ ਸਾਰਾ ਕੁਛ ਠੀਕ ਹੀ ਹੈ।
ਗਾਹਾਂ ਆਸ ਹੈਗੀ ਹੈ ਤੋਂ ਸਰਕਾਰ ਤੋਂ ਵੀ ਕੁਝ ਕਰੂਗੀ?
ਕਰੂਗੀ।
ਹੂੰ।
ਕਰੂਗੀ ਸਰਕਾਰ। ਹਾਲੇ ਤਾਂ ਦੋ ਸਾਲ ਹੋਏ ਨੇ ਮੇਰਾ ਇਹਨਾਂ ਨੂੰ, ਉਹ ਤੋਂ ਬਾਅਦ ਹੁਣ ਕਰਨਗੇ ਹੀ, ਕੁਛ ਨਾ ਕੁਛ ਤਾਂ ਕਰੂਗੇ।
ਹੂੰ। ਐਮਪੀ ਦੀਆਂ ਵੋਟਾਂ ਦੇ ਵਿੱਚ ਫਿਰ?
ਐਮਪੀ ਦੀ ਵੋਟਾਂ ਦਾ ਤਾਂ ਦੇਖੋ ਹੁਣ ਤੁਹਾਨੂੰ ਪਤਾ ਹੀ ਆ ਕੀ ਕੁਛ ਹੋਣਾ।
ਹੂੰ।
ਇਹੀ ਵੋਟਾਂ ਦਾ ਬ- ਜਿਹੜਾ ਜਿੱਤ ਜਾਂਦਾ ਲੈ ਕੇ ਵੀ ਲੰਘ ਜਾਂਦੇ ਨੇ।
ਹੂੰ।
ਪਰ ਮੇਰੇ ਹਿਸਾਬ ਨਾਲ ਤਾਂ ਇਹ ਸਰਕਾਰ ਠੀਕ ਆ ਬਈ ਪੰਜਾਬ। ਛੇ ਜਿਤਾਇਆ ਦੀ ਜਿਹੜਾ, ਹੁਣ ਉਹਨੂੰ ਕੀ ਪਾਉਣੀਆਂ ਨੇ, ਜਿਹੜਾ ਦੇਖ ਲਿਆ ਉਹਨੂੰ ਕੀ ਪਾਉਣੀਆਂ ਕਿ ਨਹੀਂ?
ਹੂੰ। ਕੰਮ ਨਹੀਂ ਕਰੇ ਉਹਨੇ?
ਨਾ ਨਾ, ਕੰਮ ਕੋਈ ਵੀ ਨਹੀਂ।
ਹੂੰ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਕਰਿਆ ਵਾ। ਵੈਸੇ ਸਾਰੀ ਸਰਕਾਰਾਂ ਨਾਲੋਂ ਠੀਕ ਆ।
ਅੱਛਾ ਜੀ।
ਹਾਂ, ਕਿਤੇ ਬਾਜੋ ਕੋਈ ਪੁਲਿਸ ਨਹੀਂ ਕਿਸੇ ਨੂੰ ਤੰਗ ਕਰਦੀ ਕਿਤੇ ਵੀ।